ਦੋਸਤੋ, ਅੱਜ ਇਹ ਜਿਹੜੀ ਵੀਡੀਓ ਤੁਹਾਡੇ ਨਾਲ ਮੈਂ ਸ਼ੇਅਰ ਕਰ ਰਿਹਾ, ਇਹ ਇਸ ਕਰਕੇ ਬਣਾਈ ਗਈ ਹੈ ਕਿ ਜੇਕਰ ਤੁਹਾਨੂੰ ਵੀ ਕਿਤੇ ਕੋਈ ਪਸ਼ੂ ਪੰਛੀ ਗਰਮੀ ਦੇ ਵਿੱਚ ਬੇਹਾਲ ਹੋਇਆ ਦਿਖਾਈ ਦੇਵੇ ਤਾਂ ਉਸ ਦੀ ਮਦਦ ਜ਼ਰੂਰ ਕਰਿਆ ਕਰੋ। ਦੱਸ ਦਈਏ ਕਿ ਮੇਰੀ ਗਲੀ ਦੇ ਵਿੱਚ ਇੱਕ ਫੀਮੇਲ ਡੌਗ ਦੇ ਵੱਲੋਂ ਪੱਪੀਜ਼ ਦਿੱਤੇ ਗਏ, ਜੋ ਕਾਰ ਦੇ ਹੇਠਾਂ ਇੰਨੀ ਗਰਮੀ ਦੇ ਵਿੱਚ ਰਹਿ ਰਹੇ ਸਨ। ਤਾਂ ਜਦ ਇਹਨਾਂ ਨੂੰ ਦੇਖਿਆ ਤਾਂ ਫਿਰ ਰਿਹਾ ਨਹੀਂ ਗਿਆ। ਅੱਜ ਇਹਨਾਂ ਦੇ ਵਾਸਤੇ ਖਾਣ ਪੀਣ ਦਾ ਅਤੇ ਠੰਡੀ ਜਗ੍ਹਾ ਦਾ ਪ੍ਰਬੰਧ ਕੀਤਾ ਹੈ। ਇਹ ਵੀਡੀਓ ਇਸ ਕਰਕੇ ਬਣਾਈ ਹੈ ਕਿ ਤੁਸੀਂ ਵੀ ਆਪਣੇ ਆਲੇ ਦੁਆਲੇ ਜੇਕਰ ਤੁਹਾਨੂੰ ਇਸ ਤਰ੍ਹਾਂ ਦੇ ਨਾਲ ਕੋਈ ਵੀ ਬੇਜ਼ੁਬਾਨ ਪਸ਼ੂ ਪੰਛੀ ਦਿਖਾਈ ਦੇਵੇ ਤਾਂ ਉਸ ਦੀ ਮਦਦ ਜ਼ਰੂਰ ਕਰਿਆ ਕਰੋ। ਅਤੇ ਨਾਲ ਹੀ ਜੇਕਰ ਤੁਸੀਂ ਵੀ ਆਪਣੀ ਗੱਡੀ ਤੋਰਨ ਲੱਗਦੇ ਹੋ ਤਾਂ ਇੱਕ ਵਾਰ ਕਿਰਪਾ ਕਰਕੇ ਗੱਡੀ ਦੇ ਹੇਠਾਂ ਜ਼ਰੂਰ ਨਜ਼ਰ ਮਾਰ ਲਿਆ ਕਰੋ। ਹੋ ਸਕਦਾ ਉਸ ਦੇ ਹੇਠਾਂ ਕੋਈ ਬੇਜ਼ੁਬਾਨ ਸੁੱਤਾ ਹੋਵੇ। ਤਾਂ ਇਹ ਵੀਡੀਓ ਬਣਾਉਣ ਦਾ ਅੱਜ ਮਕਸਦ ਇਹੀ ਹੈ ਕਿ ਗਰਮੀ ਬਹੁਤ ਜ਼ਿਆਦਾ ਹੈਗੀ ਹੈ, ਇਹੋ ਜਿਹੇ ਦੇ ਵਿੱਚ ਜੇਕਰ ਹੋ ਸਕਦਾ ਤਾਂ ਆਪਣੇ ਆਲੇ ਦੁਆਲੇ ਧਿਆਨ ਦਿਓ ਤੇ ਤੁਹਾਨੂੰ ਵੀ ਕਿਤੇ ਬੇਸਹਾਰਾ ਦਿਖਾਈ ਦੇਣ ਇਸ ਗਰਮੀ ਦੇ ਵਿੱਚ ਤਾਂ ਉਹਨਾਂ ਦੀ ਮਦਦ ਜ਼ਰੂਰ ਕਰਿਆ ਕਰੋ।
ਆ ਦੇਖਾ, ਉਧਰ ਮੈਂ ਲਾ ਕੇ ਗਿਆ, ਇੱਥੇ ਬਾਹਰ ਆਏ। ਮੈਂ ਲਾ ਕੇ ਗਿਆ ਬੱਚੇ ਤਾਂ ਬਾਹਰ, ਮੈਂ ਕਿਹਾ ਥੱਲੇ ਆਏ।
ਸਹੀ ਗੱਲ ਆ। ਤੈਨੂੰ ਦੋ ਵਾਜੇ ਮਾਰੇ, ਪਤਾ ਨਹੀਂ ਲੱਗਿਆ ਹੋਣਾ, ਇਹ ਤਾਂ ਕਹਿੰਦੇ ਸੀ ਨਹੀਂ ਗੱਲ
ਮੈਂ ਤਾਂ ਕਿਹੜਾ
ਬੰਦਾ ਚੱਲਦੇ ਨਹੀਂ ਲਾਉਣਾ।
ਖਰਚਾ ਕਰਕੇ ਨਾ ਹੋਰ ਵੀ।
ਦੋ ਹੋਰ ਹੈਗੇ ਨੇ, ਹੌਲੀ ਹੌਲੀ ਹੌਲੀ।
ਫੜ ਲੈ, ਫੜ ਲੈ ਉਂਗਲੀ।
ਹੂੰ।
ਯਾਰ ਇਹਨੂੰ ਉੱਥੇ।
ਕੁੱਤੇ ਨੇ ਸਾਰੇ।
ਸਾਰੇ ਕੁੱਤੇ ਨੇ।
ਕੁੱਤੇ ਜ਼ਿਆਦੇ ਨੇ, ਕੁੱਤੇ ਮੇਰੇ ਆ ਇੱਕ ਦੋ।
ਆ ਗਈ ਏ। ਉਹ ਵੇਖ ਕੇ ਆਈ ਕਿ ਬੱਚਾ ਰਹਿ ਤਾਂ ਨਹੀਂ ਗਿਆ ਕਿਤੇ।
ਹੂੰ।
ਵੇਖ ਕੇ ਆਈ ਏ। ਪਾਣੀ ਤੋਂ ਉੱਧਰ ਰੱਖ ਦਿੰਦੀ ਹਾਂ ਹੋਰ।
ਇੱਥੇ ਨਾ ਆਪਾਂ ਕਰ ਦੇਣੀ ਸੈਟਿੰਗ। ਹਾਂ ਬੇਟਾ, ਇੰਡੀਆ ਵੀ ਦੋ ਲੱਗੇ ਹੋਏ ਆਪੇ ਬੈਠੇ ਮੈਨੇ ਆ ਕਿੱਥੇ ਬਾਹਰ ਨਾ ਕੱਢ ਦਈਏ ਕਿ ਪਿਆਰ ਹੋਏ। ਮੈਂ ਇੱਕ ਫੋਟੋ ਖਿੱਚ ਕੇ ਕਰੇ ਖਾਵਾਂ। ਵੇਖੋ ਹੀ ਨੌ ਆਏ ਨੇ, ਨੌ ਪਰੋਣੇ ਆਏ ਨੇ।
ਹਾਂ, ਨੋ। ਨੋ ਨੋ ਬੱਚੇ ਆਏ।
ਨਾਲੇ ਉਹਨਾਂ ਦੀ ਮੰਮੀ, ਨਾਲੇ ਉਹਨਾਂ ਦੀ ਮੰਮੀ ਆਈ ਹੈ।
ਇਹ ਰੋਜ਼ ਦੀਦੀ ਹੱਸੇ, ਕਾਕੂ ਨੂੰ ਤੇਰੇ ਬੇਲੀ ਆ ਗਏ, ਲੈ ਗਿਆ। ਰੋਜ਼ ਹੱਸਣ, ਕਹਿੰਦੇ ਤੇਰੇ ਬੇਲੀ ਆ ਗਏ ਮੇਰੇ ਕੋਲ।
ਇਹਨੂੰ ਸਮਝ ਆ ਗਈ ਵੀ ਇਹ ਨਾ ਮੈਨੂੰ ਬਚਾ ਰਹੇ ਨੇ।
ਤੇਰੇ ਨਾਲ ਖੇਡਣ ਵਾਲੇ ਜਵਾਕ ਆ ਗਏ ਕਹਿੰਦੇ।
ਸਮਝ ਆ ਗਈ ਇਹਨੇ।
ਇਹ ਤਾਂ ਵੀਰੇ ਚਾਰ ਪੰਜ ਦਿਨ ਔਖੇ ਨੇ।
ਹਾਂ।